ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਅੱਜ ਦੀ ਇਹ ਕਹਾਣੀ ਮਦਨ ਨਾਮ ਦੇ ਇੱਕ ਧੋਬੀ ਦੀ ਕਹਾਣੀ ਹੈ, ਜਿਹਦੇ ਕੋਲ ਇੱਕ ਗਧਾ ਸੀ। ਉਸ ਗਧੇ ਦਾ ਨਾਮ ਧੋਬੀ ਨੇ ਰੱਖਿਆ ਸੀ ਪੰਜ ਕਲਿਆਣੀ। ਧੋਬੀ ਜਿਸ ਪਿੰਡ ਵਿੱਚ ਰਹਿੰਦਾ ਸੀ, ਉਹਦਾ ਨਾਮ ਸੀਗਾ ਰਾਮਪੁਰ। ਰਾਮਪੁਰ ਵਿੱਚ ਇੱਕ ਪਗਡੰਡੀ ਸੀਗੀ, ਜਿਹਦੇ ਕਿਨਾਰੇ ਅੰਬ ਤੇ ਇਮਲੀ ਦੇ ਪੇੜ ਲੱਗੇ ਹੋਏ ਸੀ। ਇਨ ਪੇੜਾਂ ਦੇ ਵਿੱਚ ਇੱਕ ਗੋਲ ਜਿਹਾ ਮੈਦਾਨ ਸੀ। ਪੇੜਾਂ ਦੀ ਛਾਂ ਕਰਕੇ ਇਹ ਮੈਦਾਨ ਆਣੇ ਜਾਣੇ ਵਾਲੇ ਮੁਸਾਫਿਰਾਂ ਦੀ ਆਰਾਮਗਾਹ ਸੀਗਾ। ਇਸ ਮੈਦਾਨ ਵਿੱਚ ਜਦੋਂ ਠੰਡੀ ਠੰਡੀ ਹਵਾ ਚੱਲਦੀ ਤੇ ਬੜਾ ਹੀ ਸਕੂਨ ਤੇ ਸ਼ਾਂਤੀ ਦਿੰਦੀ। ਮਦਨ ਨਾਮ ਦਾ ਇੱਕ ਧੋਬੀ ਰੋਜ਼ ਇਸ ਪਗਡੰਡੀ ਤੇ ਆਪਣੇ ਗਧੇ ਪੰਚ ਕਲਿਆਣੀ ਨੂੰ ਨਾਲ ਲੈ ਕੇ ਤੇ ਉਹਦੀ ਪਿੱਠ ਤੇ ਕੱਪੜਿਆਂ ਦੀ ਗਠੜੀਆਂ ਲੱਦ ਕੇ ਜਾਂਦਾ ਸੀਗਾ। ਮੈਦਾਨ ਦੇ ਇੱਕ ਪੇੜ ਦੇ ਨੀਚੇ ਗੁਰੂ ਸਤਿਅਮੂਰਤੀ ਬੱਚਿਆਂ ਨੂੰ ਪੜ੍ਹਾਇਆ ਕਰਦੇ ਸੀ। ਉਸ ਪਿੰਡ ਦੇ ਬੱਚੇ ਬੜੇ ਹੀ ਉਦੰਡ ਤੇ ਸ਼ਰਾਰਤੀ ਸੀਗੇ। ਗੁਰੂ ਜੀ ਦੀ ਕਕਸ਼ਾ ਵਿੱਚ ਇੱਕ ਵਿਦਿਆਰਥੀ ਨਾ ਸਿਰਫ ਸ਼ਰਾਰਤੀ ਸੀ, ਬਲਕਿ ਬੜਾ ਹੀ ਉਦੰਡ ਵੀ ਸੀਗਾ। ਗੁਰੂ ਸਤਿਅਮੂਰਤੀ ਇੱਕ ਦਿਨ ਜਦੋਂ ਬੱਚਿਆਂ ਨੂੰ ਪੜ੍ਹਾ ਰਹੇ ਸੀਗੇ ਤੇ ਉਸ ਸ਼ਰਾਰਤੀ ਬੱਚੇ ਨੂੰ ਕਹਿੰਦੇ ਕਿ ਤੂੰ ਆਪਣੀ ਸ਼ਰਾਰਤਾਂ ਹੁਣ ਬੰਦ ਕਰ ਦੇ ਤੇ ਪੜ੍ਹਾਈ ਤੇ ਧਿਆਨ ਲਗਾ, ਤੇਰਾ ਜੀਵਨ ਸੁਧਰ ਜਾਏਗਾ, ਵਰਨਾ ਮੈਂ ਤੇ ਕਈ ਅੱਛੇ ਅੱਛੇ ਗਧਿਆਂ ਨੂੰ ਆਦਮੀ ਬਣਾ ਦਿੱਤਾ ਹੈ। ਪਗਡੰਡੀ ਤੋਂ ਗੁਜ਼ਰਦੇ ਹੋਏ ਮਦਨ ਦੇ ਕੰਨਾਂ ਵਿੱਚ ਗੁਰੂ ਜੀ ਦੀ ਇਹ ਗੱਲ ਪੈ ਗਈ ਕਿ ਮੈਂ ਅੱਛੇ ਅੱਛੇ ਗਧਿਆਂ ਨੂੰ ਆਦਮੀ ਬਣਾ ਦਿੱਤਾ ਹੈ। ਹੁਣ ਤੇ ਮਦਨ ਸੋਚ ਵਿੱਚ ਪੈ ਗਿਆ। ਉਹਦੇ ਦਿਮਾਗ ਵਿੱਚ ਖਲਬਲੀ ਜਿਹੀ ਮਚ ਗਈ। ਸੋਚਣ ਲੱਗਿਆ, ਅਗਰ ਮੇਰਾ ਗਧਾ ਪੰਜ ਕਲਿਆਣੀ ਵੀ ਆਦਮੀ ਬਣ ਜੇ ਤੇ ਅਸੀਂ ਦੋਨੋਂ ਮਿਲ ਕੇ ਬੜੇ ਜ਼ਿਆਦਾ ਕੱਪੜੇ ਧੋ ਸਕਾਂਗੇ। ਜ਼ਿਆਦਾ ਕੱਪੜੇ ਧੁਲਣਗੇ ਤੇ ਮੇਰੀ ਕਮਾਈ ਵੀ ਜ਼ਿਆਦਾ ਹੋਏਗੀ। ਅਗਰ ਐਸਾ ਹੋ ਗਿਆ ਤਾਂ ਮੈਂ ਧੋਬੀ ਤੋਂ ਸੇਠ ਬਣ ਜਾਵਾਂਗਾ। ਪਿੰਡ ਦੇ ਲੋਕ ਮੇਰੀ ਬੜੀ ਹੀ ਇੱਜ਼ਤ ਕਰਨਗੇ। ਪਰ ਇਹ ਮੁਮਕਿਨ ਕਿੱਦਾਂ ਹੋਏਗਾ? ਅਗਰ ਗੁਰੂ ਜੀ ਕਹਿ ਰਹੇ ਨੇ ਤੇ ਪੱਕਾ ਐਦਾਂ ਹੋ ਸਕਦਾ ਹੈ। ਠੀਕ ਹੈ, ਮੈਂ ਆਪਣੇ ਦੋਸਤ ਚਮਨ ਤੋਂ ਪੁੱਛਾਂਗਾ, ਉਹੀ ਮੈਨੂੰ ਸਹੀ ਸਲਾਹ ਦੇਗਾ। ਮਦਨ ਨੇ ਸਾਰੀ ਗੱਲ ਆਪਣੇ ਦੋਸਤ ਚਮਨ ਨੂੰ ਸਮਝਾਈ ਤਾਂ ਚਮਨ ਉਹਦੇ ਭੋਲੇਪਨ ਤੇ ਮੁਸਕਰਾ ਰਿਹਾ ਸੀ। ਕਹਿਣ ਲੱਗਾ, ਦੋਸਤ, ਇਹ ਗੱਲ ਤੇ ਬਿਲਕੁਲ ਵੀ ਸੰਭਵ ਨਹੀਂ ਹੈ। ਪਰ ਮਦਨ ਆਪਣੀ ਗੱਲ ਤੇ ਅੜਿਆ ਹੋਇਆ ਸੀ। ਉਹ ਕਹਿਣ ਲੱਗਾ, ਦੋਸਤ, ਅਗਰ ਗੁਰੂ ਜੀ ਇੱਦਾਂ ਦਾ ਕਹਿ ਰਹੇ ਨੇ ਤੇ ਜ਼ਰੂਰ ਗੁਰੂ ਜੀ ਕੋਈ ਐਸੀ ਵਿੱਦਿਆ ਜਾਣਦੇ ਨੇ ਜਿਹਦੇ ਨਾਲ ਗਧੇ ਨੂੰ ਆਦਮੀ ਬਣਾਇਆ ਜਾ ਸਕਦਾ ਹੈ। ਉਹ ਕਦੀ ਝੂਠ ਨਹੀਂ ਬੋਲਦੇ। ਚਮਨ ਨੇ ਆਪਣੀ ਗੱਲਾਂ ਦੇ ਨਾਲ ਉਹਨੂੰ ਬੜਾ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ।
ਇਸ ਤੋਂ ਬਾਅਦ ਮਦਨ ਆਪਣੇ ਗਧੇ ਪੰਚ ਕਲਿਆਣੀ ਨੂੰ ਲੈ ਕੇ ਗੁਰੂ ਸਤਿਅਮੂਰਤੀ ਦੇ ਕੋਲ ਪਹੁੰਚ ਗਿਆ। ਗੁਰੂ ਜੀ ਦੇ ਘਰ ਜਾ ਕੇ ਮਦਨ ਕਹਿਣ ਲੱਗਾ, ਗੁਰੂ ਜੀ, ਤੁਸੀਂ ਮੇਰੇ ਇਸ ਗਧੇ ਨੂੰ ਆਦਮੀ ਬਣਾ ਦਿਓ। ਉਹਦੀ ਗੱਲ ਸੁਣ ਕੇ ਗੁਰੂ ਜੀ ਵੀ ਮੁਸਕਰਾਉਣ ਲੱਗੇ ਤੇ ਉਹਨੂੰ ਸਮਝਾਇਆ ਕਿ ਇਹ ਗੱਲ ਸੰਭਵ ਨਹੀਂ ਹੈ, ਮੈਂ ਇੱਦਾਂ ਦੀ ਕੋਈ ਵਿੱਦਿਆ ਨਹੀਂ ਜਾਣਦਾ। ਮਦਨ ਕਹਿਣ ਲੱਗਾ, ਗੁਰੂ ਜੀ, ਤੁਸੀਂ ਆਪਣੀ ਕਕਸ਼ਾ ਦੇ ਇੱਕ ਛਾਤਰ ਨੂੰ ਇਹ ਸਮਝਾ ਰਹੇ ਸੀ ਕਿ ਮੈਂ ਤੇ ਗਧਿਆਂ ਨੂੰ ਵੀ ਆਦਮੀ ਬਣਾ ਸਕਦਾ ਵਾਂ। ਗੁਰੂ ਜੀ ਕਹਿਣ ਲੱਗੇ, ਉਹ ਤੇ ਮੈਂ ਇੱਕ ਤਰ੍ਹਾਂ ਦੀ ਧਮਕੀ ਦੇ ਰਿਹਾ ਸੀ ਤਾਂ ਕਿ ਮਾਰ ਦੇ ਡਰ ਤੋਂ ਉਹ ਪੜ੍ਹਾਈ ਵਿੱਚ ਆਪਣਾ ਮਨ ਲਗਾਉਣ। ਮਦਨ ਨੇ ਕਿਹਾ, ਨਹੀਂ ਨਹੀਂ, ਮੈਂ ਇਹ ਕੁਝ ਨਹੀਂ ਜਾਣਦਾ, ਮੈਂ ਗਰੀਬ ਵਾਂ, ਸ਼ਾਇਦ ਇਸ ਲਈ ਤੁਸੀਂ ਮੇਰੀ ਮਦਦ ਨਹੀਂ ਕਰਨਾ ਚਾਹੁੰਦੇ। ਗੁਰੂ ਜੀ ਨੇ ਮਦਨ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਮਦਨ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਉਹਨੂੰ ਪੂਰਾ ਵਿਸ਼ਵਾਸ ਹੋ ਗਿਆ ਸੀ ਕਿ ਗੁਰੂ ਜੀ ਜ਼ਰੂਰ ਕੋਈ ਐਸੀ ਵਿੱਦਿਆ ਜਾਣਦੇ ਨੇ, ਪਰ ਬਸ ਉਹ ਉਹਦੀ ਮਦਦ ਨਹੀਂ ਕਰਨਾ ਚਾਹੁੰਦੇ। ਹਾਰ ਕੇ ਗੁਰੂ ਜੀ ਨੇ ਮਨ ਵਿੱਚ ਸੋਚਿਆ ਕਿ ਇਹ ਤੇ ਨਿਰਾ ਮੂਰਖ ਹੈ। ਫਿਰ ਕਹਿਣ ਲੱਗੇ, ਅੱਛਾ ਚੱਲ ਕੋਈ ਗੱਲ ਨਹੀਂ, ਤੂੰ ਆਪਣੇ ਗਧੇ ਨੂੰ ਇੱਥੇ ਛੱਡ ਜਾ, ਮੈਂ ਕੋਸ਼ਿਸ਼ ਕਰਕੇ ਦੇਖਾਂਗਾ। ਮਦਨ ਖੁਸ਼ੀ-ਖੁਸ਼ੀ ਆਪਣੇ ਘਰ ਵਾਪਿਸ ਆ ਗਿਆ। ਦੂਸਰੇ ਦਿਨ ਮਦਨ ਗੁਰੂ ਸਤਿਅਮੂਰਤੀ ਦੇ ਘਰ ਜਾ ਪਹੁੰਚਿਆ ਤੇ ਪੁੱਛਣ ਲੱਗਿਆ ਕਿ ਉਹਦਾ ਗਧਾ ਪੰਜ ਕਲਿਆਣੀ ਆਦਮੀ ਬਣ ਗਿਆ। ਗੁਰੂ ਸਤਿਅਮੂਰਤੀ ਨੇ ਉਹਨੂੰ ਕਿਹਾ, ਹਾਂ ਮਦਨ, ਤੇਰਾ ਗਧਾ ਪੰਜ ਕਲਿਆਣੀ ਇੱਕ ਬੜਾ ਹੀ ਵੱਡਾ ਆਦਮੀ ਬਣ ਗਿਆ ਹੈ। ਅੱਛਾ ਗੁਰੂ ਜੀ, ਫਿਰ ਉਹ ਕਿੱਥੇ ਹੈ? ਗੁਰੂ ਜੀ ਕਹਿਣ ਲੱਗੇ, ਉਹ ਨਾਲ ਦੇ ਹੀ ਪਿੰਡ ਵਿੱਚ ਹੈ, ਉਹ ਉੱਥੇ ਦਾ ਮੁਖੀਆ ਬਣ ਗਿਆ ਹੈ, ਤੂੰ ਜਾ ਕੇ ਉਹਨੂੰ ਮਿਲ ਲੈ। ਮਦਨ ਛੇਤੀ-ਛੇਤੀ ਉਸ ਪਿੰਡ ਦੀ ਤਰਫ ਚੱਲ ਪਿਆ। ਉੱਥੇ ਪਹੁੰਚ ਕੇ ਉਹਨੇ ਵੇਖਿਆ ਕਿ ਇੱਕ ਬੜਾ ਹੱਟਾ-ਕੱਟਾ ਆਦਮੀ, ਜਿਹਨੂੰ ਕਈ ਲੋਕ ਘੇਰੇ ਹੋਏ ਖੜ੍ਹੇ ਸੀਗੇ, ਤੇ ਉਹ ਆਦਮੀ ਸਾਰਿਆਂ ਦੀ ਗੱਲਾਂ ਸੁਣ ਰਿਹਾ ਸੀ। ਸਰੀਰ ਤੋਂ ਉਹ ਬੜਾ ਲੰਬਾ ਚੌੜਾ ਸੀਗਾ ਤੇ ਉਹਦੇ ਚਿਹਰੇ ਤੇ ਆਵਾਜ਼ ਤੋਂ ਬੜਾ ਹੀ ਰੋਬਦਾਰ ਲੱਗ ਰਿਹਾ ਸੀ। ਮਦਨ ਨੇ ਸਮਝ ਲਿਆ ਕਿ ਇਹੀ ਪਿੰਡ ਦਾ ਮੁਖੀਆ ਹੈਗਾ, ਇਸ ਲਈ ਪਿੰਡ ਦੇ ਲੋਕ ਇਹਨੂੰ ਇੰਨਾ ਸਤਿਕਾਰ ਦੇ ਰਹੇ ਨੇ। ਮਦਨ ਆਪਣੇ ਮਨ ਵਿੱਚ ਬੜਾ ਖੁਸ਼ ਹੋਇਆ। ਉਹਨੇ ਸੋਚਿਆ ਕਿ ਹੁਣ ਤੇ ਮੇਰਾ ਗਧਾ ਪੰਜ ਕਲਿਆਣੀ ਲੋਕਾਂ ਦੀ ਉਲਝਣਾਂ ਨੂੰ ਸੁਲਝਾ ਰਿਹਾ ਵੇ। ਜਦੋਂ ਇਹ ਮੇਰੀ ਤਰਫ ਦੇਖੇਗਾ ਤਾਂ ਨੱਸ ਕੇ ਆਏਗਾ ਤੇ ਮੇਰੇ ਪੈਰ ਛੂਹ ਲੇਗਾ। ਉਹ ਮੈਨੂੰ ਕਿੰਨਾ ਸਨਮਾਨ ਦੇਗਾ। ਆਖਿਰ ਮੈਂ ਹੀ ਤੇ ਉਹਨੂੰ ਗਧੇ ਤੋਂ ਆਦਮੀ ਬਣਵਾਇਆ ਹੈ। ਮੁਖੀਆ ਜੀ ਆਪਣੇ ਕੰਮ ਵਿੱਚ ਮਸਰੂਫ ਸੀ। ਕਾਫੀ ਦੇਰ ਤੱਕ ਮਦਨ ਨੇ ਜਦੋਂ ਦੇਖਿਆ ਕਿ ਉਹ ਉਹਦੀ ਤਰਫ ਧਿਆਨ ਨਹੀਂ ਦੇ ਰਹੇ, ਤਾਂ ਮਦਨ ਨੇ ਹੱਥ ਦੇ ਇਸ਼ਾਰੇ ਨਾਲ ਮੁਖੀਆ ਦਾ ਧਿਆਨ ਆਪਣੀ ਤਰਫ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਇਹ ਕੋਸ਼ਿਸ਼ ਬੇਕਾਰ ਗਈ। ਫਿਰ ਉਹ ਮੂੰਹ ਤੋਂ ਸੀ ਸੀ ਦੀ ਆਵਾਜ਼ ਕੱਢਣ ਲੱਗਾ। ਮੁਖੀਆ ਦਾ ਧਿਆਨ ਉਹਦੀ ਤਰਫ ਗਿਆ। ਉਹਨੇ ਦੇਖਿਆ ਕਿ ਇੱਕ ਅਣਜਾਣ ਆਦਮੀ ਉੱਥੇ ਖੜ੍ਹਾ ਹੈ ਜੋ ਕੁਝ ਇਸ਼ਾਰੇ ਕਰ ਰਿਹਾ ਹੈ।
ਪਿੰਡ ਵਾਲਿਆਂ ਦਾ ਧਿਆਨ ਵੀ ਉਹਦੀ ਤਰਫ ਗਿਆ, ਪਰ ਉਹ ਮਦਨ ਦੇ ਇਸ਼ਾਰੇ ਸਮਝ ਨਹੀਂ ਪਾ ਰਹੇ ਸੀ। ਸੋਚਣ ਲੱਗੇ, ਕੋਈ ਨਿਆ ਆਦਮੀ ਹੈ। ਇਸ ਤੋਂ ਬਾਅਦ ਉਹ ਸਾਰੇ ਵਾਪਸ ਆਪਣੀ ਗੱਲਾਂ ਵਿੱਚ ਲੱਗ ਗਏ। ਹੁਣ ਤੇ ਮਦਨ ਨੂੰ ਆਪਣੀ ਬੇਇੱਜ਼ਤੀ ਜਿਹੀ ਮਹਿਸੂਸ ਹੋਈ। ਉਹਨੂੰ ਬੜਾ ਹੀ ਗੁੱਸਾ ਆ ਰਿਹਾ ਸੀ ਕਿ ਉਹਦੀ ਬਿੱਲੀ ਉਹਨੂੰ ਹੀ ਮਿਆਊਂ ਕਰ ਰਹੀ ਹੈ। ਉਹਨੇ ਜ਼ੋਰ ਦੇ ਨਾਲ ਆਵਾਜ਼ ਲਗਾਈ, "ਓ ਪੰਚ ਕਲਿਆਣੀ, ਇੱਧਰ ਆ।" ਮੁਖੀਆ ਤੇ ਪਿੰਡ ਦੇ ਲੋਕ ਇੱਧਰ-ਉੱਧਰ ਦੇਖਣ ਲੱਗੇ। ਉਹਨਾਂ ਨੂੰ ਪੰਚ ਕਲਿਆਣੀ ਨਾਮ ਦਾ ਕੋਈ ਆਦਮੀ ਨਜ਼ਰ ਨਹੀਂ ਆ ਰਿਹਾ ਸੀ। ਮੁਖੀਆ ਨੇ ਆਪਣੇ ਆਸ-ਪਾਸ ਦੇਖਿਆ ਤੇ ਫਿਰ ਮਦਨ ਦੀ ਤਰਫ ਦੁਬਾਰਾ ਦੇਖਿਆ। ਮਦਨ ਮੁਖੀਆ ਨੂੰ ਕਹਿਣ ਲੱਗਾ, "ਓਏ ਗਧੇ, ਮੇਰਾ ਮੂੰਹ ਕੀ ਤੱਕਦਾ ਪਿਆ ਹੈ? ਤੈਨੂੰ ਹੀ ਬੁਲਾ ਰਿਹਾ ਵਾਂ, ਇੱਧਰ ਆ।" ਹੁਣ ਤੇ ਪਿੰਡ ਵਾਲਿਆਂ ਨੂੰ ਗੁੱਸਾ ਆਉਣ ਲੱਗ ਪਿਆ। ਮਦਨ ਨੇ ਇੱਕ ਵਾਰ ਫਿਰ ਡਾਂਟਦੇ ਹੋਏ ਕਿਹਾ, "ਓ ਮੂਰਖ, ਗਧੇ ਤੋਂ ਆਦਮੀ ਕੀ ਬਣ ਗਿਆ, ਆਪਣੇ ਮਾਲਕ ਨੂੰ ਭੁੱਲ ਗਿਆ? ਚੱਲ ਇੱਧਰ ਆ, ਨਹੀਂ ਤੇ ਹੁਣੇ ਆ ਕੇ ਤੇਰੇ ਕੰਨ ਮਰੋੜ ਦਾਂਗਾ।" ਲੋਕਾਂ ਨੇ ਜਦੋਂ ਦੇਖਿਆ ਕਿ ਕੋਈ ਪਰਦੇਸੀ ਆਦਮੀ ਉਹਨਾਂ ਦੇ ਮੁਖੀਆ ਦਾ ਅਪਮਾਨ ਕਰ ਰਿਹਾ ਹੈ, ਉਹਨੂੰ ਗਧਾ ਕਹਿ ਕੇ ਬੁਲਾ ਰਿਹਾ ਹੈ, ਇਹ ਦੇਖ ਕੇ ਪਿੰਡ ਵਾਲਿਆਂ ਦਾ ਪਾਰਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਉਹ ਸਾਰਿਆਂ ਨੇ ਮਿਲ ਕੇ ਮਦਨ ਦੀ ਅੱਛੀ ਤਰ੍ਹਾਂ ਧੁਲਾਈ ਕੀਤੀ ਤੇ ਪਿੰਡ ਤੋਂ ਬਾਹਰ ਧੱਕੇ ਦੇ ਕੇ ਨਿਕਾਲਤਾ। ਮਦਨ ਬੇਚਾਰਾ ਆਪਣੇ ਭਾਗਾਂ ਨੂੰ ਕੋਸਦਾ ਹੋਇਆ ਗੁਰੂ ਸਤਿਅਮੂਰਤੀ ਦੇ ਘਰ ਜਾ ਪਹੁੰਚਿਆ। ਹੱਥ ਜੋੜ ਕੇ ਕਹਿਣ ਲੱਗਾ, "ਗੁਰੂ ਜੀ, ਮੇਰੇ ਨਾਲ ਮੇਰੇ ਗਧੇ ਨੇ ਧੋਖਾ ਕਰਤਾ। ਆਦਮੀ ਬਣ ਕੇ ਤੇ ਉਹ ਮੈਨੂੰ ਹੁਣ ਪਹਿਚਾਨਦਾ ਹੀ ਨਹੀਂ ਪਿਆ। ਤੁਸੀਂ ਮੇਰੇ ਤੇ ਕਿਰਪਾ ਕਰੋ ਤੇ ਮੇਰੇ ਪੰਚ ਕਲਿਆਣੀ ਨੂੰ ਦੁਬਾਰਾ ਤੋਂ ਗਧਾ ਬਣਾ ਦਿਓ।" ਇਸ ਤੋਂ ਬਾਅਦ ਉਹਨੇ ਆਪਣੀ ਸਾਰੀ ਆਪ ਬੀਤੀ ਗੁਰੂ ਜੀ ਨੂੰ ਸੁਣਾਤੀ। ਉਹਦੀ ਗੱਲਾਂ ਸੁਣ ਕੇ ਗੁਰੂ ਜੀ ਮਨ ਹੀ ਮਨ ਮੁਸਕਰਾ ਰਹੇ ਸੀ, ਪਰ ਉਹਨਾਂ ਦੇ ਚਿਹਰੇ ਤੇ ਗੰਭੀਰਤਾ ਸੀਗੀ। ਕਹਿਣ ਲੱਗੇ, "ਮਦਨ, ਅੱਜ ਤੱਕ ਮੈਂ ਕਿਸੇ ਆਦਮੀ ਨੂੰ ਵਾਪਸ ਗਧਾ ਨਹੀਂ ਬਣਾਇਆ। ਇਹ ਮੇਰੇ ਲਈ ਮੁਮਕਿਨ ਨਹੀਂ ਹੈ।" ਮਦਨ ਕਹਿਣ ਲੱਗਾ, "ਨਹੀਂ ਨਹੀਂ ਗੁਰੂ ਜੀ, ਮੈਂ ਬੜਾ ਗਰੀਬ ਆਦਮੀ ਵਾਂ। ਮੇਰੀ ਖਾਤਰ ਤੁਸੀਂ ਇਹ ਕੰਮ ਕਰ ਦਿਓ। ਮੇਰੇ ਪੰਜ ਕਲਿਆਣੀ ਨੂੰ ਤੁਸੀਂ ਵਾਪਸ ਗਧਾ ਬਣਾ ਦਿਓ, ਨਹੀਂ ਤੇ ਮੈਂ ਭੁੱਖਾ ਮਰ ਜਾਵਾਂਗਾ।" ਗੁਰੂ ਜੀ ਕਹਿਣ ਲੱਗੇ, "ਠੀਕ ਹੈ, ਤੇਰਾ ਦੁੱਖ ਸੁਣ ਕੇ ਮੇਰਾ ਦਿਲ ਪਸੀਜ ਗਿਆ ਹੈ। ਮੈਂ ਵਾਅਦਾ ਤੇ ਨਹੀਂ ਕਰਦਾ, ਪਰ ਕੋਸ਼ਿਸ਼ ਕਰਾਂਗਾ। ਹੁਣ ਤੂੰ ਚਲਾ ਜਾ ਤੇ ਕੱਲ੍ਹ ਵਾਪਸ ਆਈਂ।" ਦੂਸਰੇ ਦਿਨ ਮਦਨ ਗੁਰੂ ਜੀ ਦੇ ਕੋਲ ਵਾਪਸ ਆਇਆ। ਉਹਦਾ ਗਧਾ ਪੰਜ ਕਲਿਆਣੀ ਗੁਰੂ ਜੀ ਦੇ ਘਰ ਦੇ ਪਿਛਵਾੜੇ 'ਚ ਬੰਧਿਆ ਹੋਇਆ ਸੀ। ਗੁਰੂ ਜੀ ਨੇ ਗਧੇ ਦੀ ਰੱਸੀ ਖੋਲ੍ਹੀ ਤੇ ਮਦਨ ਦੇ ਹੱਥਾਂ 'ਚ ਥਮਾਤੀ। ਮਦਨ ਬੜਾ ਹੀ ਅਹਿਸਾਨਮੰਦ ਹੋ ਕੇ ਉਹਨਾਂ ਦੇ ਅੱਗੇ ਝੁਕ ਗਿਆ ਤੇ ਕਹਿਣ ਲੱਗਾ, "ਧੰਨਵਾਦ ਗੁਰੂ ਜੀ, ਤੁਸੀਂ ਇਸ ਗਰੀਬ ਤੇ ਬੜੀ ਹੀ ਦਇਆ ਕੀਤੀ।" ਦੂਜੀ ਤਰਫ ਗੁਰੂ ਜੀ ਮਨ ਹੀ ਮਨ ਮੁਸਕਰਾ ਰਹੇ ਸੀ ਤੇ ਸੋਚਣ ਲੱਗੇ, ਇੱਕ ਮੂਰਖ ਨੂੰ ਸਮਝਾਉਣ ਦਾ ਇਸ ਤੋਂ ਵਧੀਆ ਤਰੀਕਾ ਹੋਰ ਕੋਈ ਨਹੀਂ ਹੋ ਸਕਦਾ। ਮਦਨ ਨੇ ਜਦੋਂ ਇਹ ਸਾਰੀ ਗੱਲਾਂ ਆਪਣੇ ਦੋਸਤ ਚਮਨ ਨੂੰ ਦੱਸੀ ਤੇ ਉਹਦਾ ਦੋਸਤ ਵੀ ਸੋਚ ਵਿੱਚ ਪੈ ਗਿਆ ਕਿ ਆਖਿਰ ਗੁਰੂ ਜੀ ਦੇ ਕੋਲ ਐਸੀ ਕੌਣ ਜਿਹੀ ਵਿੱਦਿਆ ਹੈ ਜਿਹਦੇ ਨਾਲ ਗਧੇ ਨੂੰ ਆਦਮੀ ਤੇ ਆਦਮੀ ਨੂੰ ਗਧਾ ਬਣਾਇਆ ਜਾ ਸਕਦਾ ਹੈ। ਤੇ ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।